ਫਿਲੌਰ ਸ਼ਹਿਰ ਵਿੱਚ ਆਏ ਦਿਨ ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਹੈ। ਫਿਲੌਰ ਸ਼ਹਿਰ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਅਕਲਪੁਰ ਰੋਡ ਤੇ ਰਹਿ ਰਹੀਆਂ ਮਾਵਾਂ ਧੀਆਂ ਦੇ ਘਰ ਦੇ ਗੇਟ ਤੇ ਰਾਤ ਦੇ ਇੱਕ ਵਜੇ ਚਿੱਟੇ ਰੰਗ ਦੀ ਕਾਰ ਵਿੱਚ ਆਏ ਦੋ ਅਣਪਛਾਤਿਆਂ ਨੇ ਠਾਹ ਠਾਹ ਤਿੰਨ ਫਾਇਰ ਕੀਤੇ ਤੇ ਭੱਜ ਗਏ। ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਸਾਨੂੰ ਨੀਰੂ ਜੱਸਲ ਤੇ ਕੋਮਲ ਜੱਸਲ ਨੇ ਇਤਲਾਹ ਦਿੱਤੀ ਸੀ ਕਿ ਸਾਡੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਹਨ। ਅਸੀਂ ਮੌਕੇ ਤੇ ਗਏ ਸੀ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਨੀਰੂ ਜੱਸਲ ਦਾ ਮੁੰਡਾ ਯੋਗੇਸ਼ ਜੱਸਲ ਅਮਰੀਕਾ ਵਿੱਚ ਹੈ ਤੇ ਉਹ ਸੁਖਬੀਰ ਸਿੰਘ ਭੁੱਲਰ ਕੋਲ ਕੰਮ ਕਰਦਾ ਸੀ। ਉਸਨੇ ਕੰਮ ਕਰਾ ਲਿਆ ਪਰ ਉਸ ਦਾ ਅੱਠ ਹਜ਼ਾਰ ਡਾਲਰ ਨਹੀਂ ਦਿੱਤਾ। ਉਸ ਤੋਂ ਬਾਅਦ ਯੋਗੇਸ਼ ਨੇ ਸੁਖਬੀਰ ਸਿੰਘ ਭੁੱਲਰ ਦਾ ਨਾਮ ਲੈ ਕੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਦਿੱਤੀ। ਉਸ ਤੋਂ ਬਾਅਦ ਜੱਸਲ ਪਰਿਵਾਰ ਨੂੰ ਧਮਕੀਆਂ ਮਿਲਣ ਲੱਗ ਪਈਆਂ ਤੇ ਨੀਰੂ ਜੱਸਲ ਦੇ ਬਿਆਨਾਂ ਤੇ ਸੁਖਬੀਰ ਸਿੰਘ ਭੁੱਲਰ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਗੋਲੀ ਚਲਾਉਣ ਵਾਲੇ ਵੀ ਜਲਦੀ ਫੜੇ ਜਾਣਗੇ। ਗੋਲੀ ਨੂੰ ਲੈ ਕੇ ਪਰਿਵਾਰ ਬਹੁਤ ਜ਼ਿਆਦਾ ਡਰਿਆ ਹੋਇਆ ਹੈ। ਜਦੋਂ ਨੀਰੂ ਜੱਸਲ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਕੈਮਰੇ ਅੱਗੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਕੁਝ ਨੌਜਵਾਨ ਉਹਨਾਂ ਦੇ ਘਰ ਆ ਕੇ ਧਮਕੀਆਂ ਵੀ ਦੇ ਕੇ ਗਏ ਸੀ। ਫਿਲੌਰ ਤੋਂ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਂਜੀ ਸਰ, ਇੱਕ ਫਿਲੌਰ ਵਿੱਚ ਗੋਲੀ ਚੱਲੀ ਹੈ, ਕੀ ਮਾਮਲਾ ਹੈਗਾ ਸਾਰਾ?
ਇਹ ਨੀਰੂ ਜੱਸਲ ਤੇ ਉਸ ਦੀ ਬੇਟੀ ਕੋਮਲ ਜੱਸਲ ਜੋ ਅਕਲਪੁਰ ਰੋਡ ਫਿਲੌਰ ਪੰਜ ਢੇਰਾ ਏਰੀਏ ਦੇ ਵਿੱਚ ਰਹਿੰਦੇ ਨੇ, ਜਿਹਨਾਂ ਸਾਡੇ ਕੋਲ ਆਪਣਾ ਸਟੇਟਮੈਂਟ ਰਿਕਾਰਡ ਕਰਵਾਈ ਕਿ ਉਹਨਾਂ ਦੇ ਘਰ 'ਤੇ ਜੋ ਦੋ ਤਿੰਨ ਫਾਇਰ ਕਰਕੇ ਇੱਕ ਗੱਡੀ ਚਲੇ ਗਈ, ਜਿਨ੍ਹਾਂ ਨੇ ਸੀ ਸੀ ਟੀ ਵੀ ਵਿੱਚ ਵੇਖਿਆ, ਜਿਸ ਨੂੰ ਅਸੀਂ ਜੋ ਫੌਰੀ ਤੌਰ 'ਤੇ ਮੌਕੇ 'ਤੇ ਜਾ ਕੇ ਮੈਂ ਅਤੇ ਡੀ ਐਸ ਪੀ ਸਾਹਿਬ ਅਤੇ ਸਾਡੀਆਂ ਹੋਰ ਪੁਲਿਸ ਪਾਰਟੀਆਂ ਨੇ ਜੋ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਨੀਰੂ ਜੱਸਲ ਦਾ ਬੇਟਾ ਜੋਗੇਸ਼ ਜੱਸਲ ਯੂ ਐਸ ਏ ਵਿੱਚ ਮਿਸ਼ੀਗਨ ਦੇ ਵਿੱਚ ਸੁਖਵੀਰ ਭੁੱਲਰ ਵਾਸੀ ਪਿੰਡ ਭੁੱਲਰ, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ ਦੀ ਟਰੱਕ ਡਰਾਈਵਰੀ ਕਰਦਾ ਹੈ, ਜਿਸ ਨੇ ਉਹਦਾ ਅੱਠ ਹਜ਼ਾਰ ਡਾਲਰ ਉਹਦਾ ਤਨਖਾਹ ਨਹੀਂ ਸੀ ਦਿੱਤੀ, ਜਿਸ ਤੋਂ ਉਸ ਨੇ ਦੁਖੀ ਹੋ ਕੇ ਇੱਕ ਵੀਡੀਓ ਪੋਸਟ ਕੀਤੀ ਸੀ ਸੋਸ਼ਲ ਸਾਈਟ 'ਤੇ ਕਿ ਇਹ ਠੱਗ ਜੋ ਟਰੱਕ ਮਾਲਕ ਨੇ ਭੋਲੇ ਭਾਲੇ ਟਰੱਕ ਡਰਾਈਵਰਾਂ ਤੋਂ ਡਰਾਈਵਰੀ ਕਰਵਾ ਕੇ ਬਾਅਦ ਵਿੱਚ ਉਹਨਾਂ ਦਾ ਮਿਹਨਤਾਨਾ ਨਹੀਂ ਦਿੰਦੇ, ਜਿਸ 'ਤੇ ਉਹਨੇ ਉਸ ਨੂੰ ਧਮਕੀ ਦਿੱਤੀ ਸੀ ਕਿ ਤੇਰੇ ਇਸ 'ਤੇ ਪਰਿਵਾਰ ਨੂੰ ਸਿੱਟੇ ਭੁਗਤਣੇ ਪੈਣਗੇ, ਜਿਸ ਦੇ ਤਹਿਤ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਜੋ ਸੁਖਬੀਰ ਸਿੰਘ ਭੁੱਲਰ ਆ ਉਸ ਨੇ ਹੀ ਸਾਡੇ ਘਰ ਦੇ ਉੱਤੇ ਜੋ ਬੰਦੇ ਭੇਜ ਕੇ ਭਾੜੇ 'ਤੇ ਦੋ ਅਣਪਛਾਤੇ ਉਹਨਾਂ ਤੋਂ ਵਾਰਦਾਤ ਕਰਵਾਈ ਆ, ਜਿਸ ਨੂੰ ਅਸੀਂ ਟਰੇਸ ਕਰ ਲਿਆ। ਸੁਖਵੀਰ ਸਿੰਘ ਭੁੱਲਰ ਦੇ ਖਿਲਾਫ ਜੋ ਮੁਕੱਦਮਾ ਦਰਜ ਕੀਤਾ ਗਿਆ ਅਤੇ ਉਸ ਤੋਂ ਉਪਰੰਤ ਜੋ ਉਹਦੇ ਸਾਥੀ ਨੇ ਅਣਪਛਾਤੇ ਭੇਜੇ ਗਏ ਨੇ, ਉਹਨਾਂ ਨੂੰ ਵੀ ਜਲਦੀ ਟਰੇਸ ਕੀਤਾ ਜਾ ਰਿਹਾ।
ਸਰ, ਕੋਈ ਗ੍ਰਿਫਤਾਰੀ ਹੋਈ ਸਰ ਇਹ 'ਚ ਕੋਈ?
ਨਹੀਂ, ਅਜੇ ਗ੍ਰਿਫਤਾਰ ਨਹੀਂ ਕੀਤਾ ਗਿਆ। ਅਸੀਂ ਜਲਦੀ ਇਹਨੂੰ ਟਰੇਸ ਕਰਕੇ ਗ੍ਰਿਫਤਾਰ ਕਰ ਲਵਾਂਗੇ।
ਕਿੰਨੇ ਫਾਇਰ ਹੋਏ ਸੀ?
ਉਹਨਾਂ ਦੱਸਣ ਮੁਤਾਬਕ ਤਿੰਨ ਫਾਇਰ ਹੋਏ ਨੇ, ਜੋ ਸਾਡੀ ਤਹਿਕੀਕਾਤ ਮੁਤਾਬਕ ਦੋ ਫਾਇਰ ਹੋਏ।
ਕੋਈ ਮੌਕੇ ਤੇ ਖੋਲ ਵਗੈਰਾ ਮਿਲੇ?
ਹਾਂਜੀ, ਦੋ ਖੋਲ ਮਿਲੇ ਨੇ।